ਤੂੰ ਸ਼ਰਤ ਲਾ ਲਾ, ਸ਼ਰਤ ਲਾ ਲਾ ਮੇਰੇ ਨਾਲ, ਜਾਊਗੀ ਪੱਕੀ।
ਨੂੰ ਸਬਸਕ੍ਰਾਈਬ ਕਰ ਲਿਓ। ਚੱਲ ਠੀਕ ਆ, ਲੱਗੀ ਸ਼ਰਤ।
ਉਹ ਨਹੀਂ ਰਹਿੰਦੀ।
ਕਿੰਨੇ ਦੀ?
5-500 ਦੀ ਲੱਗੀ। ਉਹ ਨਹੀਂ ਰਹਿੰਦੀ।
ਚੱਲ ਠੀਕ ਆ, 5-500 ਦੀ ਸ਼ਰਤ ਲੱਗ ਗਈ। ਇਹ ਕਹਿੰਦੇ ਨਾਲ ਜਾਊਗੀ, ਮੈਂ ਕਹਿੰਦੀ ਆ ਸ਼ਾਇਦ ਨਹੀਂ ਜਾਊਗੀ, ਕਿਉਂਕਿ ਜਿਸ ਹਿਸਾਬ ਨਾਲ ਇਹਨਾਂ ਦੇ ਵਿਆਹ ਚੱਲਦਾ ਆ। ਠੀਕ ਆ, ਦੇਖਦੇ ਆ।
देखो देखो, वो आ गया।
ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਆ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਜੋ ਵੀ ਜੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਉਂਦੇ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਜੀ? ਹੋਰ ਸੁਣਾਓ ਜਨਾਬ, ਠੀਕ ਠਾਕ? ਘਰ ਪਰਿਵਾਰ ਕਿੱਦਾਂ? ਵਧੀਆ ਜੀ। ਚਲੋ ਪ੍ਰਮਾਤਮਾ ਕਰੇ ਤੁਸੀਂ ਵਧੀਆ ਹੀ ਰਹੋ। ਤੇ ਮੈਨੂੰ ਲੱਗਦਾ ਵੀ ਇਹਨਾਂ ਨੂੰ ਸੂਟ ਬਰੀ ਦਾ ਪਸੰਦ ਆ ਚੁੱਕਿਆ, ਬਰੀ ਦਾ ਪਸੰਦ ਆ ਚੁੱਕਿਆ।
इतनी खुशी, इतनी खुशी मुझे आज तक नहीं।
ਅੱਛਾ ਜੀ, ਠੀਕ ਆ, ਚਲੋ ਸ਼ੁਕਰ ਹੈ ਵੀ ਜੇ ਪਸੰਦ ਆ ਇੰਨਾ ਕੁ ਸ਼ਹਿਰ ਗਾ ਕੇ।
ਹਾਂ, ਤੇ ਇੱਕ ਨਾ, ਹਾਂ ਵਧੀਆ ਵਧਾਈਆਂ ਜਿਹੜਾ ਨਾ ਬਰੀ ਦਾ ਸੂਟ ਪਸੰਦ ਆ ਗਿਆ। ਚਲੋ ਚਾਹੇ ਹਫਤਾ ਲੱਗੇ ਗਿਆ, ਠੀਕ ਹੈ ਨਾ, ਫਿਰ ਵੀ ਆ ਗਿਆ ਜਿੱਥੇ ਤੱਕ ਮੈਨੂੰ ਸ਼ੱਕ ਪੈਂਦੀ ਹੈ।
ਹਾਂਜੀ, ਅੱਛਾ ਜੀ,
ਬਾਕੀ ਹੁਣ ਇਹਨਾਂ ਨੇ ਇੱਕ ਹੋਰ ਦੁਕਾਨ 'ਚ ਪਹੁੰਚੇ ਸੀਗੇ, ਜਿੱਥੇ ਇਹਨਾਂ ਨੇ ਨਾ ਆਪਦਾ ਜਿਹੜੇ ਆਹ ਪਰਸ ਪੂਰਸ ਸੀਗੇ ਬਰੀ ਦੇ, ਸਾਰਾ ਕੁਛ ਉਹ ਵੀ ਮੈਨੂੰ ਲੱਗਦਾ ਲੈ ਆਏ ਆ।
ਹਾਂਜੀ, ਠੀਕ ਆ ਜੀ, ਠੀਕ।
ਬੀਬੀਆਂ ਭੈਣਾਂ ਨੂੰ ਉਹਨਾਂ ਨੂੰ ਪਸੰਦ ਨਹੀਂ ਆਉਂਦਾ।
ਉਹ ਪਤਾ ਕਾਤੇ ਨਹੀਂ ਆਉਂਦਾ।
ਇਹ ਗਾਹਾਂ ਤੇ ਗਾਹਾਂ ਬਸ ਸਿਰ ਖੁਰਚੀ ਜਾਂਦੀ ਨਹੀਂ ਪਹਿਲਾਂ
ਛੋਟਾ ਚਤਰਾ ਕਹਿੰਦਾ ਉਹ ਨੇਤਰਾ ਕਹਿੰਦਾ ਤੁਸੀਂ ਰਾਤ ਨੂੰ ਕਿੰਨੇ ਵਜੇ ਆਏ ਆ, ਵੀ ਸਾਨੂੰ ਤੇ ਇਹ ਵੀ ਨਹੀਂ ਪਤਾ ਕਿਹੜੇ ਵੇਲੇ ਤੁਸੀਂ ਆਏ ਆ, ਕਿਹੜੇ ਵੇਲੇ ਆ ਕੇ ਸੁੱਤੇ ਆ।
ਹੂੰ।
ਕਹਿੰਦਾ ਮੈਂ ਕਿਆ ਕਰਦਾ, ਕਹਿੰਦਾ ਜਿਹੜੀ ਦੁਕਾਨ 'ਚ ਵੜਦੇ ਕਹਿੰਦਾ ਉੱਥੇ ਸਿਰ ਖੁਰਕਣ ਲੱਗ ਜਾਂਦੀ ਸੀਗੀਆਂ
ਦੀ ਹੱਟੀ, ਫਲਾਣੇ ਦੀ ਦੁਕਾਨ, ਟਮਕਾ ਨਹੀਂ ਖਮਾਣੋ, ਫਲਾਣੇ ਦੇ ਉਹਦੇ ਹੋਟਲ 'ਚ ਰੋਟੀ।
ਐਂ ਕਰਕੇ ਸਿਰੇ ਖੁਰਕੀ ਗਈਆਂ।
ਹਾਏ ਰੱਬਾ।
ਕਹਿੰਦਾ ਕਦੇ ਅਸੀਂ ਕਦੇ ਆਹ ਦੁਕਾਨ 'ਚ ਜਾਣਾ, ਕਦੇ ਆਹ ਦੁਕਾਨ 'ਚ ਜਾਣਾ, ਕਹਿੰਦਾ ਸਿਰ 'ਚੋਂ ਹੱਥ ਨਿਕਲਿਆ, ਆਹ ਤਾਂ ਆਹ ਖੁਰਕਦੀ ਸੀ, ਇੱਧਰੋਂ ਇੱਧਰੋਂ ਖੁਰਕਦੀ ਸੀ, ਬੱਲੇ ਬੱਲੇ।
ਅੱਛਾ, ਛੋਟਾ ਜਿਹਾ ਕਹਿੰਦਾ।
ਆਹੋ, ਕਹਿੰਦਾ ਸਿਰੇ ਕਹਿੰਦਾ ਖੁਰਕੀ ਗਈਆਂ, ਕਹਿੰਦਾ ਦੁਕਾਨ ਦੇ ਵਿੱਚ। ਕਹਿੰਦਾ ਟਾਈਮ ਤਾਂ ਕਹਿੰਦਾ ਮੈਂ ਲੱਗਣਾ ਸੀ, ਬੰਦਾ ਕਿਆ ਕਰਦਾ।
ਹੂੰ ਹੂੰ।
ਚਤਰੋ ਕਹਿੰਦੀ
ਜਿੰਨੇ ਕੁ ਹੁਣ ਤੁਸੀਂ ਸਮਝ ਲਓ ਸਾਨੂੰ ਦੇਤਾ 10,000 ਰੁਪਿਆ, ਉਹਦੇ ਵਿੱਚ ਮੈਨੇਜ ਕਰਕੇ ਤਾਂ ਸਾਨੂੰ ਅਗਲੇ ਸ਼ਹਿਰ 'ਚ ਜਾਣਾ ਪੈਂਦਾ।
ਕਹਿੰਦੇ ਅਸੀਂ ਡੈਡੀ ਦਾ ਬਜਟ ਦੇਖਦੇ ਸੀਗੇ ਵੀ ਸਾਨੂੰ 10,000 ਰੁਪਏ ਦੇ ਕੇ ਉਹਨੇ ਭੇਜਿਆ ਸੀਗਾ, ਅਸੀਂ ਦੇਖਦੇ ਸੀ ਵੀ ਉਹਨਾਂ ਪੈਸਿਆਂ ਦੇ ਵਿੱਚ ਅਸੀਂ ਆਪਣਾ ਐਡਜਸਟਮੈਂਟ ਕਰਨੀ ਹੈ।
ਅੱਛਾ। ਹੂੰ। ਇਹ ਜਾਣ ਕੇ ਕਿਹਾ ਵੀ ਡੈਡੀ ਦਾ ਬਜਟ ਦੇਖਦੇ ਸੀ ਵੀ ਲੋਕਾਂ ਨੂੰ ਪਤਾ ਲੱਗ ਜਵੇ ਵੀ ਡੈਡੀ ਦੇ ਪੈਸਿਆਂ ਨਾਲ ਅਸੀਂ ਸਮਾਨ ਖਰੀਦਦੇ ਆਂ।
ਹਾਂਜੀ, ਮੇਨ ਪੁਆਇੰਟ ਜਿਹੜਾ ਆਹੀ ਆ।
ਇਹ ਤਾਂ ਹੀ ਜਾਣ ਕੇ ਚਤਰੋ ਬੋਲੀ,
सही पकड़े हैं।
ਚਤਰੋ ਬੋਲੀ ਆ ਆਹ ਵੀ ਅਸੀਂ ਡੈਡੀ ਦਾ ਬਜਟ ਦੇਖਦੇ ਸੀਗੇ।
ਹਾਂ ਬਈ ਇੰਨੇ ਪੈਸੇ ਡੈਡੀ ਦਿੱਤੇ ਆ, ਵੀ ਇੰਨੇ ਕੁ ਪੈਸੇ ਦੇ ਵਿੱਚ ਅਸੀਂ ਆਪਣਾ ਪੂਰਾ ਜਿਹੜਾ ਅਰੇਂਜਮੈਂਟ ਕਰਨਾ ਆ, ਠੀਕ ਆ।
ਹਾਂ ਹਾਂ
ਤੇ ਇੱਕ ਡੈਡੀ ਕੋਲ ਪੈਸੇ ਹੈ ਨਹੀਂਗੇ, ਤੇ ਇੱਕ ਏਦਾਂ ਪਤਾ ਲੱਗੇ ਵੀ ਡੈਡੀ ਦੇ ਪੈਸਿਆਂ ਦੇ ਨਾਲ ਹੀ ਸਾਰਾ ਕੁਝ ਕਰਦੇ ਆ, ਵੀ ਡੈਡੀ ਨੇ ਸਾਰਾ ਸਟੈਂਡ ਚੱਕਿਆ ਪਿਆ ਦਾ, ਵੀ ਆਸੇ-ਪਾਸੇ ਫਿਰ ਹੋਰ ਵੀ ਕਹਿਣ ਦਾ ਮਤਲਬ ਵੀ ਮਣੀ ਆ ਜਾਵੇ, ਕੋਈ ਸਗਨ ਸੁਗਨ ਦੇ ਦੇਵੇ, ਕੁੜੀ ਦਾ ਵਿਆਹ ਕਰਨ ਲੱਗਿਆ, ਨੇਤਰ ਕੱਲਾ ਵਿਆਹ ਕਰਨ ਲੱਗਿਆ ਆ, ਕੋਈ ਸਗਨ ਸੁਗਨ ਅੰਦਰੋਂ ਬਾਹਰੋਂ।
ਹਾਂ, ਵੀ ਡੈਡੀ ਨੇ ਉੱਤਾ ਚੱਕਿਆ ਆ ਸਾਰਾ। ਹਾਂਜੀ, ਮਤਲਬ ਹਾਂ, ਹਾਂਜੀ, ਹਾਂ
ਜਿੱਦਾਂ ਹੁਣ ਇਹ ਕਹਿੰਦਾ ਵਿਆਹ ਦੇ ਵਿੱਚ ਵੀ ਉਹੀ ਗਿਣੇ ਚੁਣੇ ਬੰਦੇ ਸੱਦਣੇ ਆ, ਆਪਣੇ ਯਾਰ ਦੋਸਤ ਜਿਹੜੇ ਮੇਰੇ ਨਾਲ ਖੜਨ ਵਾਲੇ ਆ,
ਹਮ, ਖੜਨ ਵਾਲੇ ਤੇ ਭਾਵੇਂ ਜਿਹੜੇ ਪੈਸੇ ਪੂਸੇ ਦੇਣ ਵਾਲੇ ਆ।
ਜਿਹੜੇ ਪੈਸੇ ਦੇਣ ਵਾਲੇ ਆ।
ਹਮ।
ਵੀ ਬਾਕੀ ਜਿਹੜੇ ਪਿੰਡ ਦੇ ਬੰਦੇ ਆ, ਉਹ ਮੈਂ ਕੁੜੀ ਦੇ ਵਿਆਹ ਨੂੰ ਆਪਣੀ ਦੇ ਖਿਲਾਤਾ ਸੀਗਾ, ਤੇ ਉਹ ਮੈਂ ਹੁਣ ਕਿਸੇ ਹੋਰ ਨੂੰ, ਪਿੰਡ ਦੇ ਬੰਦੇ ਨੂੰ ਕਿਸੇ ਨੂੰ ਨਹੀਂ ਵਿੱਚ ਵੜਦਾ ਹੈਗਾ। ਪਿੰਡ ਦੇ ਬਸ ਇੱਕ ਦੋ ਗਿਣੇ ਚੁਣੇ ਬੰਦੇ ਜਿਹੜੇ ਮੇਰੇ ਨਾਲ ਮੇਰੀ ਮਦਦ ਕਰਾਊਗੇ, ਮੈਂ ਨਾਲ ਹਰ ਟਾਈਮ ਖੜੂਗੇ, ਉਹੀ ਬੰਦੇ ਜਿੱਦਾਂ ਮਤਲਬ ਸੱਦੂਗਾ ਜਿਹੜੇ ਪੈਸੇ ਦੇਣ ਵਾਲੇ ਆ।
ਅੱਛਾ ਜੀ। ਹਮ। ਸੱਦੂਗਾ।
ਕਹਿਣ ਦਾ ਮਤਲਬ ਆ ਆ।
ਹਾਂਜੀ, ਆ
ਹੁਣ ਕੁੜੀ ਨੇ ਤਾਂ ਗੱਲ ਘੁਮਾਈ ਆ ਵੀ ਡੈਡੀ ਦਾ ਬਜਟ ਦੇਖਣਾ ਸੀ, ਅਗਲਾ ਕਹੇ
ਵੀ ਨੇਤਰ ਹੀ ਵਿਚਾਰਾ ਕਿਆ ਕਰੇ, ਕੱਲੇ ਸਿਰ ਦੇ ਉੱਪਰ ਵਜਨੇ ਆ।
ਕਰੇ, ਕੱਲੇ ਦੇ ਮੋਢਿਆਂ ਤੇ
ਤੇ ਅੰਦਰੋਂ ਬਾਹਰੋਂ ਪੈਸੇ ਕੋਈ ਨਾ ਕੋਈ ਭੇਜਦੇ ਆ, ਬਾਹਰੋਂ ਡਾਲਰ ਡੂਲਰ ਆ ਜਾਣ ਜਾਂ ਕੋਈ ਹੋਰ ਸੱਜਣ ਮਿੱਤਰ ਕਹਿ ਵੀ ਚੱਲ ਕੰਨਿਆ ਦੇਵੀ ਦਾ ਵਿਆਹ ਆ, ਚਲੋ ਭੇਜਦੇ ਨੇ 20 ਡਾਲਰ, ਇੱਥੇ ਕਿਹੜਾ ਕੁਛ ਫਰਕ ਪੈਣ ਲੱਗਿਆ। ਆ ਇਹਨਾਂ ਦਾ ਕਹਿਣ ਦਾ ਮਤਲਬ ਆ ਸੁਣਾਉਣ ਦਾ ਮੁੱਦਾ ਵਿੱਚੋਂ ਆਹ ਸਕੀਮਾਂ ਆ ਵੀ ਡੈਡੀ ਦੇ ਅਸੀਂ ਬਜਟ ਦੇ ਹਿਸਾਬ ਨਾਲ ਆਪਦਾ ਅਰੇਂਜਮੈਂਟ ਕੀਤਾ ਆ, ਤਾਂ
ਆ ਸੀ ਚਤਰੋ ਬਹੁਤ ਸਕੀਮਾਂ ਨਾ ਇਹ ਸਾਰਾ ਕੁਝ ਪਲਾਨ ਹੀ ਹੁੰਦਾ ਇਹਨਾਂ ਦਾ, ਪਹਿਲੇ ਹੀ ਹੁੰਦਾ ਵੀ ਮੈਂ ਏਦਾਂ ਪੁੱਛੂੰਗਾ, ਤੂੰ ਏਦਾਂ ਕਹੀਂ, ਉਹ ਏਦਾਂ ਕਹੀਂ।
Plan ਹੀ ਹੁੰਦਾ ਸਾਰਾ ਕੁਛ ਹੀ। ਬਸ ਬਸ ਬਸ।
ਆਹ ਕੁਛ ਹੈ ਇਹਨਾਂ ਦਾ।
ਆਹ ਗੱਲ ਆ ਜੀ ਇਹਨਾਂ ਦੀ।
ਆਓ ਤੁਸੀਂ।
50,000 ਦੇ ਕੇ ਭੇਜਿਆ ਵਾ।
ਉਹ ਤਾਂ ਆਪਣੀ ਸਮਝਦਾਰੀ ਹੁੰਦੀ ਹੈ ਨੇਤਰ, ਬਜਟ ਵਿੱਚ ਰਹਿਣਾ ਦੀ।
ਨੇਤਰ ਕਿਉਂ ਹੁੰਦਾ?
10 ਕੁੜੀ ਤਾਂ ਕਹਿੰਦੀ ਸਾਨੂੰ 10,000 ਰੁਪਏ ਦੇ ਕੇ ਭੇਜਿਆ ਸੀਗਾ।
ਹਾਂਜੀ।
ਤੁਸੀਂ ਪਹਿਲਾਂ ਜਾਂ ਬਲੌਗ ਬਣਾਉਣੇ, ਇੱਕ ਸਲਾਹ ਕਰ ਲਿਆ ਕਰੋ ਆਪਣੀ ਠੀਕ ਆ ਨਾ?
ਵੀ ਕਿੰਨੇ ਪੈਸੇ ਕਹਿਣੇ ਆ।
ਵੀ ਕਿਹੜੀ ਕਿਹੜੀ ਗੱਲ ਕਹਿਣੀ ਹੈ, ਕਿਹੜੀ ਕਿਹੜੀ ਨਹੀਂ ਕਹਿਣੀ ਹੈਗੀ।
ਹਾਂਜੀ।
ਜਾਂ ਤੁਸੀਂ ਝੂਠ ਬੋਲਦੇ ਇੱਕ ਦੂਜੇ ਦੇ ਖਿਲਾਫ, ਫਿਰ ਜਦ ਵਿੱਚ ਟੱਪਾ ਕੱਟ ਦਿਆ ਕਰੋ ਉਹ।
ਹਾਂਜੀ।
ਜਾਂ ਫਿਰ ਤੁਸੀਂ ਆਦਾ ਪਹਿਲਾਂ ਹੀ ਆਪਣੀ ਸਲਾਹ ਕਰਿਆ ਕਰੋ।
ਸਲਾਹ ਕਰਿਆ ਕਰੋ।
ਧੀ ਤਾਂ ਕਹਿੰਦੀ 10,000 ਦੇ ਕੇ ਭੇਜੇ, ਨੇਤਰ ਕਾ ਤੁਹਾਨੂੰ 50,000 ਦੇ ਕੇ ਭੇਜਿਆ ਸੀਗਾ।
ऐसा नहीं हो सकता, कह दो कि ये झूठ है।
ਨੇਤਰ ਕਿਉਂ ਹੁੰਦਾ?
ਸਰਦਾਰ ਜੀ।
ਮਤਲਬ ਕੋਈ ਗੱਲ ਨਹੀਂ, ਚੱਲੀ ਜਾਂਦਾ।
ਹਾਂ।
ਸੁੱਖੋ ਭੈਣ ਜੀ ਬੋਲੀ, ਕਹਿੰਦੀ ਇਹ ਤਾਂ ਨੇਤਰ ਆਪਦੀ ਆਪਦੀ ਸਮਝਦਾਰੀ ਆ। ਨੇਤਰ ਕਹਿੰਦਾ ਨੇਤਰ ਕੀ ਹੁੰਦਾ?
ਮੂੰਹ ਪਵਾਇਓ ਆ।
ਮੂੰਹ ਪਵਾਇਆ। ਧੀ ਕਹਿੰਦੀ ਚੱਲਦਾ ਇੰਨਾ ਕੁ ਤਾਂ।
ਕਹਿੰਦੀ ਬਾਹਲਾ ਇਹਨਾਂ ਦਾ ਲੋੜਾ ਆਇਆ ਪਿਆ ਆ।
ਹਾਂ, ਧੀ ਕਹਿੰਦੀ ਇੰਨਾ ਕੁ ਤਾਂ ਚੱਲਦਾ ਆ। ਹੈ ਉਹ ਤਾਂ ਪਹਿਲਾਂ ਹੀ ਤੁਸੀਂ ਇੱਕ ਤੂੰ ਦੇਖਦਾ ਲੈ, ਤੂੰ ਨਾਂ ਲੈਣੀ ਆ ਉਹਦਾ, ਨੇਤਰ ਇੰਨਾ ਕੁ ਤਾਂ ਚੱਲਦਾ ਆ।
ਉੱਪਰ ਦੀ ਦੇਲਾ ਝੂਠ ਕਿੱਦਾਂ ਇਹਨਾਂ ਦੇ ਫੜ ਹੁੰਦੇ ਆ ਵੀ ਨਹੀਂ 10,000 ਨੇ ਉਹ ਫੁਕਰਾ ਆ, ਫੁਕਰੀ ਕਿਤੇ ਥੱਲੇ ਡਿੱਗਣ ਦੇ ਦੂ ਆਪਣੀ। ਉਹਨੂੰ ਐ ਵੀ ਮੇਰੀ ਫੁਕਰੀ ਵੱਜ ਜਾਵੇ ਇੱਥੇ, ਵੀ ਕੁੜੀ ਨੇ ਤਾਂ ਮੈਨੂੰ ਲਾਣੀ ਓ ਕਰਤੀ 10,000 ਕਹਿ ਕੇ।
10,000 ਫਿਰ।
ਐ ਤਾਂ
ਕਰਕੇ 10,000 ਤਾਂ ਦਿੱਤਾ ਨਹੀਂ ਸੀ ਤੁਹਾਨੂੰ, ਤੁਹਾਨੂੰ 50,000 ਦੇ ਕੇ ਭੇਜਿਆ, ਐਗਜ਼ਾਮਪਲ ਹੈ।
50,000।
ਹਾਂ।
ਐਗਜ਼ਾਮਪਲ ਤੂੰ 10,000 ਦੀ ਮਾਰਨੀ ਆ।
ਆ ਅੰਗਰੇਜ਼ੀ ਦੇ ਲਫ਼ਜ਼ ਵਿੱਚ ਘੋਟਣੇ ਹੁੰਦੇ ਆ, ਪੜ੍ਹੀ ਹੋਣੀ ਆ 10 12 ਕੁ।
ਹਾਂ, ਪਤਾ ਲੱਗ ਜੂ ਨਾ।
ਤਾਂ ਕਰਕੇ ਐਗਜ਼ਾਮਪਲ ਐਗਜ਼ਾਮਪਲ ਕਰੀ ਜਾਂਦੀ ਆ।
ਹਾਂਜੀ।
ਤੇ
ਵੀ ਮੈਂ ਉਦਾਂ ਕਹਿੰਦੀ ਦੱਸਦੀ ਆ ਵੀ 10,000 ਕਹਿੰਦੀ ਮੈਂ ਆਈਡੀਆ ਲਾ ਕੇ ਦੱਸਦੀ ਵੀ ਜੇ ਤੁਸੀਂ ਮੈਨੂੰ 10,000 ਲੈ ਕੇ ਭੇਜਿਆ ਵੀ ਅਸੀਂ ਬਜਟ ਕਰਦੇ ਆ, ਵੀ ਬਚਾ ਕੇ ਘਰ ਨੂੰ ਲੈ ਕੇ ਆਨੇ ਆ।
ਬਾਕੀ ਤੇਰਾ ਸੁੱਖੋ ਨੂੰ ਤੂੰ ਬੋਲਣ ਦੀ ਅਕਲ ਸਿੱਖ ਲੈ ਮਾੜਾ ਮੋਟਾ।
ਹੈ ਨੀ ਜੀ।
ਤੂੰ ਨੇਤਰ ਕਹਿੰਦੀ ਆ, ਨੇਤਰ ਇਹ ਆਪਣੀ ਸਮਝਦਾਰੀ ਹੋਣੀ ਆ। ਫਿਰ ਜਦ ਤੈਨੂੰ ਨੇਤਰ ਨੇ ਕਹਿ ਤਾ ਨੇਤਰ ਕਿਆ ਹੁੰਦਾ ਹੈ, ਤੁਸੀਂ ਟੱਪਾ ਕੱਟ ਦੋ।
ਹਾਂਜੀ।
ਜਾਂ ਤੇਰੇ ਘਰ ਵਾਲੇ ਨੂੰ ਬੁਰਾ ਲੱਗਾ, ਟੱਪਾ ਕੱਟ ਦੇ। ਬਾਕੀ ਉੱਪਰ ਧੀ ਕਹਿੰਦੀ ਆ ਇੰਨਾ ਕੁ ਤਾਂ ਚੱਲਦਾ ਆ।
ਓਏ ਹੋਏ ਹੋਏ, ਚੱਲਦਾ ਨਾ ਫਿਰ ਉਹ ਮਾਂ ਦੀ ਕੁੜਤੀ ਤੇ ਜਾਂਦੀ
ਅਸਲ ਵਿੱਚ ਨਾ ਚੱਕਰ ਪਤਾ ਕੀ ਆ, ਜਦੋਂ ਕੈਮਰੇ ਸਾਹਮਣੇ ਨਾ ਲੈਂਦੀਆਂ ਆ, ਬੇਇੱਜ਼ਤੀਆਂ ਕਰਦੀਆਂ, ਉਦੋਂ ਕੈਮਰੇ ਪਿੱਛੇ ਕਿਆ ਕਿਆ ਹੁੰਦਾ, ਜੁੱਤੀਆਂ ਖਾਂਦੇ।
ਹੁਣ ਖੰਨੇ ਸ਼ਹਿਰ ਚ ਜਾ ਕੇ ਇੱਕ ਅੱਧੇ ਦਿਨ ਚ ਫੇਰ ਹੁਣ ਖੰਨਾ ਸ਼ਹਿਰ ਰਹਿ ਗਿਆ, ਫੇਰ ਇੱਕ ਸ਼ਹਿਰ ਰਹਿ ਜਾਣਾ ਅੰਬਾਲਾ।
ਅਰੇ ਬੱਸ ਕਰ ਭਾਈ, ਉਹ ਪਾਗਲ ਕਰ ਜੇ ਪਿੱਛੋਂ।
ਛੋਟਾ ਚਤਰਾ ਕਹਿੰਦਾ ਇੱਕ ਸ਼ਹਿਰ ਰਹਿ ਗਿਆ, ਇੱਕ ਖੰਨਾ ਰਹਿ ਗਿਆ, ਹੁਣ ਇੱਕ ਅੰਬਾਲਾ ਰਹਿ ਗਿਆ, ਫਿਰ ਸ਼ਾਇਦ ਇਹਨਾਂ ਦੀ ਵਿਆਹ ਦੀ ਜਿਹੜੀ ਸ਼ਾਪਿੰਗ ਆ ਪੂਰੀ ਹੋ ਜਾਊਗੀ।
ਹਜੇ ਰਹਿੰਦੀ ਆ।
ਹਾਂ, ਖੰਨਾ ਤਾਂ ਅੰਬਾਲਾ ਰਹਿੰਦਾ ਆ। ਠੀਕ ਆ, ਫਿਰ ਵਿਆਹ ਜਿੱਦਾਂ ਮਤਲਬ ਜਿਹੜਾ ਕੰਪਲੀਟ ਜਿਹੜਾ ਸਮਾਨ ਰਹਿੰਦਾ ਨਾ, ਉਹ ਪੂਰਾ ਹੋ ਜਾਊਗਾ।
ਦੇਖ ਲਓ ਜੀ।
ਦੋ ਸ਼ਹਿਰ ਰਹਿੰਦੇ ਆ ਹਜੇ।
ਠੀਕ ਆ।
ਤੇ
ਦੱਸ ਤਾਂ।
ਹੁਣ ਤੁਹਾਨੂੰ ਆਪਣਾ ਦੱਸਾਂ, ਮੈਂ ਆਏ ਚੋਈ ਜਾਂਦੀ, ਮੇਰਾ ਸਰੀਰ ਕਦ ਥੱਕੂਗਾ, ਮੈਂ ਰੱਜ ਕੇ ਕਦ ਪਾਣੀ ਪੀਊਗੀ, ਆਏ ਹੋਈ ਜਾਂਦਾ ਮੈਨੂੰ ਵੀ ਭੱਜ ਤੂੰ।
ਆਹ ਦੇ ਲਾ ਤੂੰ ਹੁਣ ਚਤਰੋ ਕਹਿੰਦੀ ਮੈਨੂੰ ਮੇਰਾ ਸਰੀਰ ਏਦਾਂ ਲੱਗਦਾ ਵੀ ਜਿੱਦਾਂ ਨਾ ਮਤਲਬ ਮੈਂ ਭੱਜਾਂ ਭੱਜ ਕੇ ਥੱਕ ਕੇ ਫੇਰ ਮੈਂ ਪਾਣੀ ਪੀਵਾਂ।
ਹਾਂਜੀ। ਥੱਕ ਗਏ।
ਮੈਂ ਕਹਿੰਦੀ ਮੈਨੂੰ ਏਦਾਂ ਮਹਿਸੂਸ ਹੋਵੇ, ਮੈਂ ਏਦਾਂ ਫੀਲ ਕਰਨਾ ਚਾਹੁੰਦੀ ਹਾਂ ਥਕਾ ਕੇ।
ਹਾਂਜੀ। ਵੀ ਮੈਂ ਥੱਕ ਜਾਵਾਂ, ਆਪਣੇ ਸਰੀਰ ਨੂੰ ਥਕਾ ਕੇ ਕਹਿੰਦੀ ਪਾਣੀ ਪੀਵਾਂ, ਉਹਦਾ ਸਵਾਦ ਫਿਰ ਵੱਖਰਾ ਹੀ ਆ ਵਿਹਲੀ ਦਾ।
ਹਾਂ ਹਾਂ, ਕੰਮ ਤੂੰ ਡੱਕਾ ਤੋੜਦੀ ਨਹੀਂ, ਠੀਕ ਆ, ਬੜੇ ਖਾ ਖਾ ਤੂੰ ਤੁਰਦੀ ਰਹੀ ਆ, ਮਹੀਨਾ ਹੋ ਚੱਲਿਆ ਡੇਢ ਤੈਨੂੰ।
ਹਾਂਜੀ। ਤੁਰ ਰਹੀ ਆ ਬਿਲਕੁਲ ਨਾ। ਪਹਿਲਾਂ ਕੰਮ ਕੀਤਾ ਇਹਨੇ ਤਾਂ, ਪਹਿਲਾਂ ਵੀ ਨਹੀਂ ਕੰਮ ਕੀਤਾ।
ਹਾਂ, ਭੱਜ ਤੂੰ ਕਿੱਥੋਂ ਲਊਂਗੀ?
ਹਾਂਜੀ।
ਫਿਰ ਉਹ ਬੰਦਾ ਭੱਜਦਾ ਹੁੰਦਾ ਜਿਹੜਾ ਬੰਦਾ ਘਰੇ ਵੀ ਕੰਮ ਕਰਦਾ ਤੁਰਿਆ ਫਿਰੀ ਜਾਵੇ, ਕਦੇ ਉੱਪਰ ਥੱਲੇ ਪੌੜੀਆਂ ਚੜ੍ਹ ਗਿਆ, ਉੱਤਰ ਗਿਆ, ਚੜ੍ਹ ਗਿਆ, ਤਾਂ ਤੂੰ ਤਾਂ ਡੱਕਾ ਤੋੜਦੀ ਨਹੀਂ, ਤੂੰ ਕਿੱਥੋਂ ਭੱਜ ਲਊਗੀ?
ਬਹਿ ਕੇ ਤਾਂ ਸਰੀਰ, ਬੈਠ ਬੈਠ ਕੇ ਤਾਂ ਘਰੇ ਕੁਰਸੀਆਂ ਤੇ ਏਦਾਂ ਬਹਿ ਬਹਿ ਕੇ ਤਾਂ ਸਰੀਰ ਤੁਸੀਂ ਥੈਲੇ ਵਰਗੇ ਕੀਤੇ ਪਏ ਆ।
ਹਾਂ, ਇਹ ਤਾਂ ਆਪਦੇ ਆਪ ਜਿੱਦਾਂ ਮਤਲਬ ਬੈਠੀ ਆ, ਫੀਲਿੰਗ ਲੈਂਦੀ ਆ ਵੀ ਮੈਂ ਜੇ ਕਿਤੇ ਭੱਜਾਂ, ਭੱਜ ਕੇ ਮੈਨੂੰ ਥਕੇਵਾ ਹੋਵੇ, ਥੱਕਾਂ ਮੈਂ, ਫਿਰ ਪਾਣੀ ਪੀਵਾਂ, ਮੈਨੂੰ ਏਦਾਂ ਵਧੀਆ ਕਹਿੰਦੀ ਲੱਗੂਗਾ।
ਹਾਂਜੀ। ਹਾਂ। ਜੇ ਕਰਨੇ ਹੋਣ ਨਾ, ਤੁਹਾਡੇ ਘਰ 'ਚ ਕੰਮ ਤਾਂ ਬਥੇਰੇ ਆ। ਮੱਝਾਂ ਤੇਰੇ ਸਹੁਰਿਆਂ ਨੇ ਵੀ ਰੱਖੀਆਂ, ਮੱਝਾਂ ਤੇਰੇ ਪੇਕਿਆਂ ਨੇ ਵੀ, ਮੱਝਾਂ ਥੱਲੇ ਹੋ ਜਾਓ, ਉਹਨਾਂ ਦਾ ਗੋਹਾ ਕੂੜਾ ਕਰਿਆ ਕਰੋ ਤੇ ਨਾਲੇ ਧਾਰਾ ਧੂਰਾ ਚੋਇਆ ਕਰੋ, ਫਿਰ ਪਤਾ ਲੱਗੇ ਮੱਝਾਂ ਦੇ ਨਾਲ ਟਾਈਮ ਨਹੀਂ ਲੱਗਦਾ ਬਲੌਗ ਬਣਾਉਣ ਨੂੰ।
ਹਾਂ,
ਜਿਹੜਾ ਤੁਸੀਂ ਵਿਹਲੇ ਸਾਰੀ ਦਿਹਾੜੀ ਬਲੌਗਾਂ 'ਚ ਚੱਕੀ ਫਿਰਦੇ ਰਹਿੰਦੇ ਨਾ, ਦਿਹਾੜੀ 'ਚ ਹੁਣ ਚਾਰ ਚਾਰ ਬਲੌਗ ਸਿੱਟਦੇ ਆ, ਮੱਝਾਂ ਦਾ ਕੰਮ ਸਾਂਭੂਗੇ ਤਾਂ ਪਤਾ ਲੱਗ ਜਾਣਾ ਵੀ ਕੰਮ ਕਹਿੰਦੇ ਕਿਹਨੂੰ ਆ।
ਮੇਰੀ ਬਾਤ ਸਹੀ ਹੈ। ਨਹੀਂ, ਮੇਰੀ ਗੱਲ ਸੁਣ, ਤੂੰ ਹੁਣ ਮੰਨ ਲਾ ਬਈ ਜਿਹੜੇ ਬੰਦੇ ਨੇ ਪਹਿਲਾਂ ਕੰਮ ਕੀਤਾ ਹੋਵੇ ਉਹਨੂੰ ਹੁੰਦਾ ਬੰਦੇ ਨੂੰ।
ਹਾਂਜੀ। ਹਾਂਜੀ।
ਤੂੰ ਸਾਰੇ ਮਹੀਨਾ ਹੋ ਚੱਲਿਆ, ਤੂੰ ਅਲਮਾਰੀ ਦੇ ਨਾਲ ਧੌਣ ਸੱਟ ਕੇ ਬੈਠੀ ਰਹੀ ਆ, ਪਈ ਰਹੀ ਆ, ਠੀਕ ਆ।
ਹਾਂ ਹਾਂਜੀ।
ਜਦ ਤੋਂ ਤੈਨੂੰ ਪਤਾ ਲੱਗਾ ਤੇਰੀ ਮਾਮੀ ਤੇ ਮੇਰੀ ਮਾਮੀ ਦੀ ਕੁੜੀ ਆ ਗਏ ਇੱਥੋਂ, ਮੈਂ ਕਹਿੰਦਾ ਪਤਾ ਨਹੀਂ ਤੇਰੇ ਵਿੱਚ ਕਿਹੜੀ ਕੰਮ ਬੰਦਾ ਕਰੇ ਤਾਂ ਹੀ ਤੇ ਭੱਜੂਗੀ ਤੂੰ ਕਿੱਥੋਂ। ਜਦ ਤੋਂ ਤੈਨੂੰ ਪਤਾ ਲੱਗਾ ਤੇਰੀ ਮਾਮੀ ਦਾ ਆਈ ਆ, ਮਾਮੀ ਦੀ ਕੁੜੀ ਆਈ ਆ, ਉਦੋਂ ਸ਼ਾਪਿੰਗਾਂ ਲੱਗੀ, ਦੁਕਾਨਾਂ ਜਾਣ ਲੱਗੀ, ਫਿਰ ਤੁਰਨ ਲੱਗੀ।
ਹਾਂਜੀ।
ਉਦੋਂ ਪਹਿਲਾਂ ਤੂੰ ਮਹੀਨਾ ਇੱਕ ਅਲਮਾਰੀ ਨਾਲ ਸੈੱਟ ਢੱਕ ਕੇ ਬੈਠੀ ਰਹੀ ਆ, ਲੱਗੀ ਲਾ ਕੇ ਢੋਕ ਲਾ ਕੇ ਬੈਠੀ ਰਹੀ ਆ ਨਾ।
ਟੱਕ ਕੇ ਬੈਠੀ ਰਹੀ, ਸਹੀ ਗੱਲ ਆ।
ਤੇ ਇਹ ਵੀ ਮੈਨੂੰ ਕਿਤੇ ਕੰਮ ਨੂੰ ਕੋਈ ਘਰ ਦਾ ਕਹਿ ਨਾ ਦੇਵੇ ਵੀ ਵਿੱਚ ਕਮਜ਼ੋਰੀ ਆਈ ਆ, ਡਰਾਈ ਫਰੂਟ ਖਾਈਗੀ, ਫਲ ਫਰੂਟ ਖਾਈਗੀ, ਜੂਸ ਪੀ ਗਈ ਆਵਾ ਕੌਣ।
ਨਹੀਂ। ਹਾਂਜੀ। ਹਾਂਜੀ।
ਫਿਰ ਹੁਣ ਤੂੰ ਕਹੀ ਜਾਂਦੀ ਮੇਰਾ ਸਰੀਰ ਇਜਾਜ਼ਤ ਨਹੀਂ ਦਿੰਦਾ ਮੈਂ ਭੱਜਾਂ ਨੱਠਾਂ, ਉਹ ਤੇਰੇ ਸਰੀਰ ਨੇ ਤੈਨੂੰ ਇੱਥੇ ਇਜਾਜ਼ਤ ਦੇਣੀ ਆ।
ਹੂੰ। ਨਾਲੇ ਓਦਾਂ ਵੀ ਨਾ ਸਵਾ ਮਹੀਨਾ ਤਾਂ ਨਾਲੇ ਉਦੀ ਨੀ ਕੁੜੀਆਂ ਬਾਹਰ ਨਿਕਲਦੀਆਂ ਹੈਗੀਆਂ, ਜਿਹੜੀ ਇਹ ਰੋਪੜ ਸ਼ਕਲ ਲੱਗ ਲੈਣੇ ਹੁਣ ਸ਼ਹਿਰ ਗਾਇਆ ਪਿਆ ਆ।
ਇਹ ਤਾਂ ਜਿੱਦਣ ਤੈਨੂੰ ਦੱਸਿਆ ਨਾ, ਜਿੱਦਣ ਨਿਆਣੇ ਦੇ ਘਰ ਹੋਣਾ ਸੀ ਉਦਣ ਵੀ ਇਹ ਪਹਿਲਾਂ ਇੱਕ ਦਿਨ ਪਹਿਲਾਂ ਭੈਣ ਦੇ ਨਨਾਣ ਦੇ ਘਰ ਆਈ ਸੀ।
ਹਾਂਜੀ। ਲੋ ਜੀ, ਹੁਣ ਹੋਰ ਸੁਣ ਲਓ ਨਵੀਂ ਤਾਜੀ ਗੱਲ।
ਅੱਜ ਸਾਡੀ ਹਰਗੁਣ ਦਾ ਬਰਥਡੇ ਹੈ, ਸਾਰੇ ਜਾਣੇ ਆ ਜਾਓ ਹਰਗੁਣ ਦੇ ਬਰਥਡੇ ਤੇ,
ਹਾਂ,
कितने तेजस्वी लोग हैं हमारे पास, कितने शानदार विचार रखते हैं।
ਅੱਛਾ, ਚਤਰੋ ਕੀ ਕਹਿੰਦੀ ਆ ਅੱਜ?
ਸੁਣਾ,
ਕਹਿੰਦੀ ਸਾਡੀ ਹਰਗੁਣ ਦਾ ਜਨਮ ਦਿਨ ਆ,
ਹਨਾ ਹਰਗੁਣ?
ਅੱਜ ਇੱਕ ਮਹੀਨੇ ਦੀ ਹੋ ਗਈ।
ਮੰਮੀ ਨੂੰ ਪਤਾ ਹੀ ਨਹੀਂ ਲੱਗਿਆ, ਦੇਖ ਲਓ ਟਾਈਮ ਦਾ।
ਮਹੀਨੇ ਦੀ ਕਹਿੰਦੀ ਹੋ ਗਈ ਆ। ਲੋ ਜੀ, ਉਹ ਬਾਬਾ ਇਹਨਾਂ ਨੂੰ ਜੀ ਕੰਟੈਂਟ ਲੱਭਾ ਹੋਇਆ ਆ।
ਮਹੀਨੇ ਬਾਅਦ ਹੀ ਬਣਾਉਂਦਾ ਜਨਮ ਦਿਨ।
ਇਹ ਮਹੀਨੇ ਬਾਅਦ ਨਹੀਂ, ਸਾਲ ਦੇ ਵਿੱਚ ਜਿੰਨੇ ਮਹੀਨੇ ਹੁੰਦੇ ਨਾ ਉਨੇ ਜਨਮ ਦਿਨ ਮਨਾਇਆ ਕਰੂਗੇ ਇਹ।
ਗੱਲ ਸਹੀ ਆ, ਪਤਾ ਕਿੱਦਾਂ?
ਹਾਂਜੀ।
ਕਿਉਂ ਜੇ ਮਹੀਨੇ ਬਾਅਦ ਵੀ ਜਨਮ ਦਿਨ ਮਨਾਉਣ ਲੱਗੇ ਆਪੇ ਬਲੌਕ ਬਣ ਜਾਇਆ ਕਰਨਾ ਹੈ।
ਇੱਕ ਬਲੌਗ ਖਿੱਚ ਹੋ ਜਾਏਗਾ ਨਾ ਇਹਨਾਂ ਦਾ। ਉਹੀ ਗੱਲ, ਇਹਨਾਂ ਨੂੰ ਧੀ ਨਹੀਂ ਮਿਲੀ, ਇਹਨਾਂ ਨੂੰ ਕੰਟੈਂਟ ਮਿਲਿਆ ਹੋਇਆ ਹੈ। ਤਾਂ ਹੀ ਤਾਂ ਲੋਕੀ ਸਾਲ ਬਾਅਦ ਮਨਾਉਂਦੇ, ਇਹ ਮਹੀਨੇ ਬਾਅਦ।
ਮੈਂ ਉਹੀ ਗੱਲ ਕਰਦਾ,
ਦੇਖ ਲਓ ਤੁਸੀਂ।
ਲੋਕਾਂ ਨੂੰ ਵੱਖਰੇ ਕੰਮ ਕਰਦੇ, ਮਹੀਨੇ ਬਾਅਦ ਕਹਿੰਦੇ ਅੱਜ ਪੂਰੇ ਇੱਕ ਮਹੀਨੇ ਦੀ ਹੋ ਗਈ, ਅੱਜ ਹਰ ਨੂੰ ਦਾ ਹੈਪੀ ਬਰਥਡੇ ਆ।
ਹਾਂਜੀ।
ਪਰ ਕੁਛ ਵੀ ਕਰ ਸਕਦੇ ਆ ਬਈ, ਇਹ ਨੇਤਰ ਦੀ ਦੋਹਤੀ ਆ ਤੇ ਚਤਰੋ ਦੀ ਕੁੜੀ ਆ।
ਠੀਕ ਆ। ਇਹ ਇੱਧਰ ਜਨਮ ਦਿਨ ਮਨਾਉਣ ਲੱਗੇ, ਉਹ ਦੇਖ ਲੈ, ਇਹਨੂੰ ਬਹਾਨਾ ਚਾਹੀਦਾ ਕੇਕ ਕੱਟਣ ਦਾ। ਉਹ ਤੇ ਨੂਰ ਦਾ ਜਨਮ ਦਿਨ ਸੀ, ਉਹ ਪੈਂਡਿੰਗ ਰੱਖੀ ਫਿਰਦੇ ਆ।
ਦੇਖ ਲਓ ਤੁਸੀਂ, ਉਹ ਕੁੜੀ ਦਾ ਮਨਾਇਆ ਨਹੀਂ ਇਹਨਾਂ ਨੇ।
ਆਹ ਜਿਹੜਾ ਸਾਲ ਬਾਅਦ ਵਿਚਾਰੀ ਦਾ ਆਇਆ।
ਹਾਂਜੀ, ਉਹਦਾ ਜਿਹੜਾ ਜਿਹੜਾ ਸਾਲ ਬਾਅਦ ਆਇਆ ਉਹਦਾ ਮਨਾਇਆ ਨਹੀਂ, ਉਹਦਾ ਪੈਂਡਿੰਗ ਰੱਖ ਲਿਆ, ਜਿਹੜਾ ਮਹੀਨੇ ਦੀ ਹੋਈ ਆ ਹਜੇ। ਦੇਖ ਲਓ ਤੁਸੀਂ ਇਹ।
ਹਾਂ,
ਹੁਣ ਅੱਜ ਸਾਡੀ ਹਰਗੁਣ ਦਾ ਹੈਪੀ ਬਰਥਡੇ ਆ।
ਲਓ ਜੀ, ਸ਼ਗਨਾਂ ਦੇ ਲਿਫਾਫੇ ਭੇਜੋ ਸਾਰੇ ਜਾਣੇ ਇਹਨਾਂ ਨੂੰ।
ਮੈਂ ਉਹੀ ਗੱਲ ਕਰਦਾ ਵੀ ਦਿਲਾਂ 'ਚ ਪਤਾ ਨਹੀਂ ਕਾਹਤੇ ਇੰਨਾ ਫਰਕ ਰੱਖਦੇ ਆ।
ਹਾਂਜੀ ਹਾਂਜੀ।
ਉਹ ਸੁਨਿਆਰੇ ਦੁਕਾਨ ਤੇ ਗਿਆ, ਉਹ ਢੁੱਡੂ ਲੈਣ ਕੱਲ ਗਹਿਣੇ ਗੁਣੇ, ਉਹ ਨਾਲ ਚਾਰ ਭੂਆ ਚੱਲ ਗਈਆਂ ਡੱਡੀਆਂ ਨਾਲ। ਉਹ ਤੁਸੀਂ 2-200 ਰੁਪਈਆ ਪਾ ਕੇ 1000 1500 ਦੀ ਚਾਂਦੀ ਝਾਂਜਰ ਕੁੜੀ ਨੂੰ ਲੈ ਜਾਂਦੀ ਭੋਰਾ ਨੂੰ ਹੈ।
ਲੈ ਦਿੰਦੀ, ਸਹੀ ਗੱਲ ਆ।
ਉਹ ਬਲੌਗ ਦਾ ਹਿੱਸਾ ਬਣੀ ਰਹਿੰਦੀ ਆ, ਬਲੌਗ ਦੇ ਵਿੱਚ ਆਉਂਦੀ ਆ, ਕਈ ਲੋਕੀ ਦੇਖਦੇ ਉਹਦੇ ਕਰਕੇ ਆ। ਉਹ ਤੁਸੀਂ ਚਾਰ ਭੂਆ ਦਾ ਕਿਆ ਫਾਇਦਾ?
ਉਹਦੇ ਕਰਕੇ ਹੋਰ
ਚੱਲ ਭੂਆ ਨਹੀਂ ਲੈ ਕੇ ਦਿੱਤੇ ਸੀ, ਆਪ ਮਾਂ ਦਾਦੀ ਲੈ ਜਾਂਦੀ।
ਉਹ ਅੱਧੇ ਨਾਲੋਂ ਜ਼ਿਆਦਾ ਰੋਲ ਤਾਂ ਵਿੱਚ ਇਹਦੇ ਕਮਲੀ ਜਠਾਣੀ ਦਾ ਹੁੰਦਾ ਆ।
ਹਾਂ,
ਜੇ ਵਿੱਚੋਂ ਇੱਕ ਹਿੱਸਾ ਦੇ ਵੀ ਦਿੰਦੇ ਇਹ, ਜਿਹੜੇ ਬਲੋਗਾਂ ਦੇ ਪੈਸੇ ਆਉਂਦੇ ਆ, ਤਾਂ ਕੀ ਘਸਣ ਲੱਗਾ ਸੀ ਇਹਨਾਂ ਦਾ?
ਇੱਕ ਹਿੱਸੇ ਨੂੰ ਵੀ ਛੱਡ ਤੂੰ, ਉਹ 1000 ਨਾਲ 1500 ਦੀਆਂ ਬਣ ਜਾਂਦੀਆਂ ਇੰਨੇ ਚਾਂਦੀ ਦੇ ਪੈਰਾਂ ਝਾਂਜਰਾਂ 600 ਰੁਪਈਏ ਤੋਲਾ ਆ, 700 ਰੁਪਈਏ ਤੋਲਾ ਹੈ ਪਾਈ ਫਿਰਦੀ ਵਿਚਾਰੀ ਹੈ।
ਹਾਂਜੀ, ਬਣ ਜਾਂਦੇ। ਸੋਹਣੀਆਂ ਕਿੰਨੀਆਂ ਲੱਗਣੀਆਂ ਸੀਗੀਆਂ ਜੇ ਤਾਂ ਤੁਰਦੀ ਆ ਉਹ ਹਜੇ। ਹਾਂਜੀ,
ਜਿਹੜੀ ਇਹ ਤੁਰਦੀ ਨਹੀਂ ਹੈਗੀ, ਉਹਦੇ ਲਈ ਤੁਸੀਂ ਲੈ ਆਏ ਆ।
ਚਲ ਉਹ ਵੀ ਵਧੀਆ ਗੱਲ ਹੈ ਲੈਤੀ, ਪਰ ਏਦਾਂ ਇੱਕੋ ਜਿਹੀਆਂ ਲੈ ਦਿੰਦੇ ਹਨਾ, ਸੋਹਣੀਆਂ ਲੱਗਣੀਆਂ ਸੀਗੀਆਂ।
ਉਹੀ ਤਾਂ ਗੱਲ ਆ 50 ਜਿੱਥੇ ਤੁਸੀਂ 2 ਲੱਖ ਰੁਪਈਆ ਲਾਇਆ, ਠੀਕ ਆ, ਚੈਨੀ ਵੀ ਲਈ ਆ ਚਾਂਦੀ ਸੋਨੇ ਦੀ ਸੌਰੀ, ਤੇ ਕੁੜੀ ਦੇ ਪੈਰਾਂ ਦੀ ਝਾਂਜਰਾਂ ਵੀ ਲਈਆਂ, ਕੰਗਣ ਵੀ ਲਏ ਆ, ਉੱਥੇ 1000 ਰੁਪਈਆ ਹੋਰ ਲਾਦੇ ਫਿਰ ਕੀ ਘਾਟਾ ਪੈਣ ਲੱਗਾ ਸੀਗਾ?
ਹਾਂਜੀ ਹਾਂਜੀ।
ਨਾਲ ਇਹਦੇ ਵਿੱਚੋਂ ਲੋਕਾਂ ਨੇ ਕਹਿਣਾ ਸੀਗਾ ਵੀ ਨਹੀਂ, ਦਾਦੀ ਨੇ ਫਰਕ ਨਹੀਂ ਰੱਖਿਆ, ਇੱਕੋ ਜਿਹਾ ਰੱਖੀਆਂ ਹੈ, ਹਨਾ।
ਕੀ ਪੈਣਾ, ਇੱਕੋ ਜਿਹਾ ਰੱਖਿਆ। ਹਾਂ।
ਬਾਕੀ ਫਿਰ ਜਦੋਂ ਤੇਰੀ ਭਰਜਾਈ ਦੇ ਤੇਰੀ ਦੇ ਨਿਆਣਾ ਨਿੱਕਾ ਹੋਇਆ ਸੀਗਾ, ਉਹਨੂੰ ਤੁਸੀਂ ਚੈਨੀ ਪਾਈ ਸੀਗੀ।
ਹਾਂਜੀ ਹਾਂਜੀ।
ਇੱਥੋਂ ਫਰਕ ਦੀਦਾ, ਸ਼ਰੇਆਮ ਫਰਕ ਝਲਕਦਾ ਇਹ ਜਿਹੜਾ ਤੁਸੀਂ ਕਰਦੇ ਆ।
ਨਾ ਬੇਬੀ ਸ਼ਾਵਰ ਉਹਦਾ ਮਨਾਇਆ, ਨਾ ਏਦਾਂ ਸ਼ੂਟਿੰਗਾਂ ਕੀਤੀਆਂ ਜਿਹੜੀਆਂ ਹੁਣ ਕਿੱਦਾਂ ਲੱਗੇ ਉਹ ਸ਼ੂਟਿੰਗਾਂ ਕਰਨ।
ਹਾਂ, ਇਹ ਤਾਂ ਤੈਨੂੰ ਮੈਂ ਗੱਲ ਦੱਸਦਾ, ਇਹਦੀ ਜਿਹੜੀ ਜਠਾਣੀ ਆ ਨਾ, ਉਹ ਹੈਗੀ ਥੋੜੀ, ਕਹਿਣ ਦਾ ਮਤਲਬ ਚੰਗੀ ਰੱਖ ਲਓ, ਚਾਹੇ ਅੱਜ ਕੱਲ ਚੰਗੇ ਨੂੰ ਸਿੱਧਰਾ ਕਹਿੰਦੇ ਆ। ਜੇ ਉਹ ਕਿਤੇ ਆਪਣਾ ਵੱਖਰਾ ਬਲੌਗ ਬਣਾਉਣ ਲੱਗ ਜਾਵੇ ਨਾ, ਤਾਂ ਇਹਨਾਂ ਨੂੰ ਕੋਈ ਪੁੱਛੇ ਨਾ।
ਜਿੱਧਰ ਕਮਲੀ ਹੋਈ ਆ। ਮੈਨੂੰ ਤਾਂ ਉਹਦੇ ਘਰ ਵਾਲੇ ਦੀ ਨੀ ਸਮਝ ਲੱਗਦੀ। ਘਰ ਵਾਲਾ ਪਤਾ ਨਹੀਂ ਕਿੱਦਾਂ ਆਪਣੀ ਘਰ ਵਾਲੀ ਦੀ ਇੰਨੀ ਦੇ ਲੈ ਹਨਾ ਬੇਇੱਜ਼ਤੀ ਕਰਾ, ਆਪ ਬਲੋਗਾ ਚ ਆਈ ਆਂਦਾ ਨਹੀਂ, ਉਹਦਾ ਰਸਾ ਖੁੱਲਾ ਛੱਡਿਆ ਆ, ਉਹ ਜਿੱਥੇ ਮਰਜ਼ੀ ਫਿਰੇ।
ਹਾਂ,
ਉਹ ਪਹਿਲਾਂ ਦੇ ਲਾ ਮਾਲੀ ਰਹਿ ਕੇ ਆਈ ਆ ਕਿੰਨੇ ਦਿਨ ਇਹ ਨੌਕਰਾਂ ਵਾਂਗੂ, ਫਿਰ ਨਾਲੇ ਬੇਇੱਜ਼ਤੀ ਉਹਦੀ ਹੋਈ ਸੀਗੀ।
ਉੱਥੇ ਨੌਕਰਾਵਾਂ ਕੰਮ ਕਰਦੀ ਰਹੀ ਉਹਨਾਂ ਦੇ ਘਰੇ।
ਉਹ ਬੰਦਾ ਕਿਹੜਾ ਘਰ ਵਾਲਾ ਏਦਾਂ ਝੱਲ ਲੂਗਾ ਆਪਣੇ ਘਰ ਵਾਲੇ ਦੀ ਬੇਇੱਜ਼ਤੀ?
ਹਾਂ, ਹੈ ਨਹੀਂ ਫਰਕ, ਕਈਆਂ ਨੂੰ ਫਰਕ ਹੀ ਨਹੀਂ ਹੁੰਦਾ, ਦਿਨ ਆ ਜਾਂ ਰਾਤ ਆ, ਫਰਕ ਹੀ ਨਹੀਂ ਹੁੰਦਾ।
ਫਰਕ ਹੈ ਨਹੀਂ,
ਆਪਣੀ ਮਸਤੀ ਦੇ ਬਸ ਜੈ ਬਾਬੇ ਨਾਲ ਲੈ ਕੇ ਤੁਰੇ ਫਿਰੀ ਜਾਂਦੇ ਆ, ਕੰਮ ਦਾ ਮਤਲਬ ਕੰਮ ਕਰਦੇ ਫਿਰੀ ਜਾਂਦੇ ਆ, ਉਹਨਾਂ ਨੂੰ ਫਰਕ ਨਹੀਂ ਹੁੰਦਾ।
ਹੈ ਹੀ ਨਹੀਂ। ਹੂੰ।
ਚੜ੍ਹਦੇ ਲਹਿੰਦੇ ਦਾ ਕੋਈ ਨਹੀਂ, ਜਾ ਕੇ ਬੇਇੱਜ਼ਤੀ ਕਰ ਗਿਆ ਤਾਂ ਵੀ ਕੋਈ ਚੱਕਰ ਨਹੀਂ, ਕੋਈ ਇੱਜ਼ਤ ਕਰ ਗਿਆ ਤਾਂ ਵੀ ਕੋਈ ਫਰਕ ਨਹੀਂ ਹੁੰਦਾ।
ਹਾਂਜੀ।
ਐਦਾਂ ਦੇ ਆ ਬਈ ਇਹ ਪਿੱਛੇ ਜਠਾਣੀ ਦੇ ਪਿੱਛੇ ਦਾ ਭਰਾ, ਪਰ ਫਿਰ ਵੀ ਨਾ ਦਾਦੀ ਦੇ ਚੁਸਤ ਆ,
ਭਰਾ ਪੂਰੀ ਚੰਡੀਗੜ੍ਹ ਦੀ ਅਗਲੀ।
ਦਾਦੀ ਚੁਸਤ ਆ।
ਹਾਂਜੀ
ਹਾਂ, ਜਿਹੜਾ ਰਵਿੰਦਰ ਆ, ਉਹਨੂੰ ਨੀ ਪਤਾ ਸਾਰੀ ਦਿਹਾੜੀ ਨੂਰ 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 ਕਰਦਾ, ਨੂਰ ਪਾਰੀ ਕਰਦੇ, ਨੂਰ ਆਹ ਕਰਦੇ, ਬਲਾ ਸਤਿ ਸ੍ਰੀ ਅਕਾਲ ਹੈ।
ਹਾਂਜੀ।
5 ਮਿੰਟ ਦਾ ਬਲੌਗ ਤੁਸੀਂ ਉੱਤੇ ਉੱਪਰੇ ਬਣਾਇਆ ਕੁੜੀ ਦੇ, 1000 1500 ਝਾਂਜਰ ਵਾਲੇ, ਫਿਰ ਕੀ ਤੁਹਾਡੇ ਕਾਲ ਪੈਣ ਲੱਗਿਆ ਸੀਗਾ?
ਹੂੰ,
ਕੀ ਹੋਣ ਲੱਗਾ ਸੀਗਾ?
ਬਿਲਕੁਲ ਸਹੀ ਗੱਲ ਆ। ਹੂੰ।
ਜਾਂ ਤੁਹਾਡੀ ਜ਼ਿਆਦਾ ਝੋਨਾ ਵਿਕਣ ਲੱਗਿਆ ਸੀਗਾ?
ਝੋਨਾ ਕਿ ਜੀਰੀ?
ਹੱਥ ਸੌਰੀ, ਝੋਨਾ ਜੀਰੀ ਇੱਕੋ ਹੁੰਦਾ।
ਅੱਛਾ।
ਜਾਂ ਤੂੰ ਸੋਨੇ ਦੇ ਕਰਾ ਕੇ ਦੇਣੀ ਸੀ ਉਹਨੂੰ ਵਿਚਾਰੀ ਨੂੰ।
ਹਾਂਜੀ ਬਿਲਕੁਲ, ਹੋਰ ਚਾਂਦੀ ਦੀਆਂ ਸੀ ਕਰਾ ਦਿੰਦੇ।
ਇਹ ਲੋਕਾਂ ਨੇ ਕਮੈਂਟਾਂ ਵਿੱਚ ਵੀ ਦੇਖੀ ਜ਼ਰੂਰ ਕਹਿਣਾ ਆ ਵੀ ਜੇ ਉਹਨੂੰ ਇੱਕ ਝਾਂਜਰਾ ਜੋੜਾ ਲੈ ਦਿੰਦੇ ਨਾ, ਇੱਕ ਤਾਂ ਪਾਈ ਹੋਈ ਫਿਰਦੀ ਆ, ਵਧੀਆ ਲੱਗਣਾ ਸੀ।
ਹਾਂਜੀ।
ਘੀ ਲੈ ਕੇ ਆਉਣ ਲੱਗੇ ਆ।
ਪੰਜੀਰੀ ਅੱਜ ਪਹੁੰਚੂ ਚਤਰੋ ਕੋਲ।
ਹਾਂ, ਅੱਜ ਪਹੁੰਚੂਗੀ, ਬਲੌਗ ਉਹ ਪਾਉਗੇ ਬਾਅਦ ਚੋਂ। ਇਹ ਨੀ ਪਤਾ ਪੰਜੀਰੀਆਂ ਪਜੂਰੀਆਂ ਕੱਦੀਆਂ ਲੈ ਕੇ ਪਹੁੰਚ ਗਏ, ਖਾ ਪੀ ਕੇ ਬਹਿ ਗਏ ਆ, ਬਲੌਗ ਇਹ ਬਾਅਦ ਚੋਂ ਪਾਉਂਦੇ ਹੁੰਦੇ ਆ ਇਹ।
ਬਲੋਗ ਲੇਟ ਆਂਦੇ ਆ ਜੀ। ਭਲਾ ਇੱਕ ਗੱਲ ਮੈਂ ਕਰਨੀ ਸੀ, ਪੁੱਛਣਾ ਸੀ, ਤੁਹਾਨੂੰ ਕੀ ਲੱਗਦਾ ਚਤਰੋ ਆਪਣੇ ਹੁਣ ਨਾਲ ਜਾਊਗੀ ਇਹਨਾਂ ਦੇ ਪੰਜੀਰੀ ਦੇ?
ਹੋਰ ਕੀ ਆ, ਜਾਣਾ ਹੀ।
ਫਿਰ ਜਿਹੜਾ ਵਿਆਹ ਆ ਇਹ, ਇਹਨਾਂ ਨੇ ਵਿਆਹ ਰੱਖਿਆ ਇੱਥੇ।
ਉਹ ਦੁਬਾਰਾ ਫੇਰ ਆ ਜਾਣਾ, ਉਹ ਕਿਤੇ ਪਾਕਿਸਤਾਨ ਤੋਂ ਵੀਜ਼ਾ ਲਵਾ ਕੇ ਆਣਾ ਆ ਜਾਂ ਅਮਰੀਕਾ ਤੋਂ।
ਅੱਛਾ।
ਇੱਕ ਖੇਤ ਆ, ਅਗਲਾ ਲੈ ਨਹੀਂ ਜਾਂਦਾ ਇੰਨੀ ਕੁ ਦੂਰ।
ਮੈਂ ਸੋਚਦੀ ਸੀ, ਮੈਂ ਕਿਹਾ ਮੈਨੂੰ
ਇੱਕ ਖੇਤ ਬੰਨੇ ਨਾਲ ਬੰਨਾ ਚ ਪਿੰਡ ਜੁੜਦਾ ਇੱਕ ਦੂਜੇ ਦੇ, ਕਹਿੰਦਾ ਕੋਠੇ ਤੋਂ ਆਵਾਜ਼ ਮਾਰ ਸਿੱਧੀ ਵਾਲਾ ਪਹੁੰਚਦੀ ਆ।
ਠੀਕ ਆ, ਮੈਨੂੰ ਲੱਗਦਾ ਸੀਗਾ, ਮੈਂ ਕਿਹਾ ਸ਼ਾਇਦ ਵੀ ਜਿੱਦਾਂ ਨੂੰ ਹੁਣ ਫਿਰਨੇ ਦਾ ਉਹ ਹੋ ਗਿਆ, ਨਾਲ ਸ਼ੋਪਿੰਗਾਂ ਕਰਨ ਜਾਂਦੀ ਸ਼ਾਇਦ, ਮੈਂ ਕਿਹਾ ਨਾ ਆਵੇ, ਪਰ ਨਹੀਂ ਆ ਜਾਣਾ ਉੱਥੇ ਹੀ।
ਲੈ ਨਾ ਨਾ ਲੈ, ਉਹ ਬੰਨੇ ਨਾਲ ਬੰਨਾ ਜੁੜਦਾ ਚਾਹੇ ਦਿਨ ਰਾਤ। ਇਹ ਤਾਂ ਸਾਗ ਭੇਜ ਦਿੰਦੇ ਆ, ਸਬਜ਼ੀਆਂ ਭੇਜ ਦਿੰਦੇ ਆ ਉੱਥੇ ਚਤਰੋੜ ਬਣੀਆਂ ਬਣਾਈਆਂ।
ਠੀਕ ਆ, ਜਾਊ ਫੇਰ ਜਾਣੀ ਹੁਣ ਪੰਜੀਰੀ ਲੈ ਕੇ ਸੱਸ ਚੱਲੀ ਆ ਤਾਂ ਨਾਲੇ ਜਾਊ ਇਹ ਹੁਣ।
ਹਾਂ, ਉਹ ਕਹਿੰਦਾ ਬਹੁਤ ਦੂਰ ਆ, ਉਹਨੂੰ ਹੁੰਦਾ।
ਹਾਂਜੀ,
ਹਾਂ, ਇਹਦੀ ਜਠਾਣੀ ਨੂੰ ਆ ਜਿਹੜੀ ਯੂਪੀ ਰਹਿੰਦੀ ਆ, ਉਹਦਾ ਵਿਚਾਰੀ ਦਾ ਕਹਿਣ ਦਾ ਮਤਲਬ ਵੀ ਦੂਰ ਬਹੁਤ ਆ, ਜੇ ਦੁੱਖ ਤਕਲੀਫ ਦੇ ਵਿੱਚ ਬੰਦਾ ਜਾ ਨਹੀਂ ਸਕਦਾ, ਹਫਤਾ ਲੱਗ ਜਾਂਦਾ, 2 ਦਿਨ ਜਾਣ ਨੂੰ 2 ਦਿਨ ਆਉਣ ਨੂੰ, ਠੀਕ ਆ ਨਾ?
ਕਿੱਡੀ ਦੂਰ। ਹਾਂ,
ਉਹਦਾ ਜਿੱਦਾਂ ਮਤਲਬ ਔਖਾ ਆ।
ਔਖਾ।
ਇਹ ਤਾਂ ਬੰਨੇ ਨਾਲ ਬੰਨਾ ਆ, ਇਹਨਾਂ ਦਾ ਕੋਈ ਫਰਕ ਇਹ ਨਹੀਂਗਾ।
ਹੂੰ
ਵਿਆਹ ਨੂੰ ਤਾਂ ਕੋਈ ਚੱਕਰ ਨਹੀਂ, ਸਭ ਘਰੇ ਹੀ ਆ ਪੰਜੀਰੀਆਂ ਪੰਜੂਰੀਆਂ, ਉੱਧਰ ਇੱਧਰ ਕੋਈ ਫਰਕ ਨਹੀਂ, ਮਾਲਾ ਫੂਲ ਇੱਕੋ ਹੋਇਆ ਇਹਨਾਂ ਲਈ।
ਹੂੰ ਹਾਂਜੀ। ਦੇਖਦੇ ਆ ਜੀ ਉਹ ਪੰਜੀਰੀ ਲੈ ਕੇ ਆਂਦੇ ਆ, ਜਾਸਮੀਨ ਨਾਲ ਜਾਂਦੀ ਆ ਜਾਂ ਨਹੀਂ, ਇਹ ਦੇਖਣ ਵਾਸਤੇ ਐਦੀ ਸਾਡੇ ਨਾਲ ਬਣੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਚੱਲ ਤੂੰ ਸ਼ਰਤ ਲਾ ਲਾ ਮੇਰੇ ਨਾਲ, ਜਾਊਗੀ ਪੱਕੀ, ਉਹ ਨਹੀਂ ਰਹਿੰਦੀ।
ਚੱਲ ਠੀਕ ਆ, ਲੱਗੀ ਸ਼ਰਤ ਕਿੰਨੇ ਦੀ?
5-500 ਦੀ ਲੱਗੀ, ਉਹ ਨਹੀਂ ਰਹਿੰਦੀ।
ਚੱਲ ਠੀਕ ਆ, 500-500 ਦੀ ਸ਼ਰਤ ਲੱਗੀ। ਇਹ ਕਹਿੰਦੇ ਨਾਲ ਜਾਊਗੀ, ਮੈਂ ਕਹਿੰਦੀ ਆ ਸ਼ਾਇਦ ਨਹੀਂ ਜਾਊਗੀ ਕਿਉਂਕਿ ਜਿਸ ਹਿਸਾਬ ਨਾਲ ਇਹਨਾਂ ਦੇ ਵਿਆਹ ਚੱਲਦਾ ਆ। ਠੀਕ ਆ, ਦੇਖਦੇ ਆ
ਉਹਦਾ ਪਤਾ ਨਹੀਂ ਕਿਹੜੀ ਬੰਨੀ ਨੂੰ ਬੱਸ ਤੇ ਬੈਠੀ ਆ, ਫਸ ਕੇ ਇੱਥੇ ਇਹਦਾ ਬਲੌਗ ਮਰਦੇ ਆ।
ਹੁਣ। ਦੇਖ ਲਓ ਜੀ, ਸ਼ਰਤ ਤੁਹਾਡੇ ਸਾਹਮਣੇ ਸ਼ਰਤ ਲੱਗੀ, ਇਹਨਾਂ ਨੇ 500 ਦੇਣ ਦੀ ਸ਼ਰਤ ਕਹੀ ਆ, ਕਿਹਾ ਨਾ ਔਨ ਕੈਮਰਾ ਕਿਹਾ ਤੁਸੀਂ।
ਹਾਂ ਹਾਂ, ਠੀਕ ਆ, ਸਹੀ ਆ, ਸਹੀ ਆ। ਔਨ ਕੈਮਰਾ, ਔਨ ਕੈਮਰਾ ਇਗਨੋਰ ਦਊਂ ਬਿੱਲੀ ਦੇ ਕੰਨਾਂ ਵਰਗਾ, ਪਰ ਜੇ ਗਈ ਉਹ ਤਾਂ ਫਿਰ ਮੈਂ ਲਾਉਂਗਾ।
ਚੱਲ ਠੀਕ ਆ, ਹਾਂ ਚੱਲ ਠੀਕ ਆ ਜੀ, ਸਾਰਾ ਕੁਝ ਤੁਹਾਡੇ ਕੋਲੇ ਹੀ ਹੁੰਦਾ, ਅਸੀਂ ਆਪ ਹੱਥ ਲੈਣ।
ਠੀਕ ਆ, ਚਲ ਠੀਕ ਆ, ਧੰਨਵਾਦ ਜੀ।
ਧੰਨਵਾਦ ਜੀ।
ਫਿਰ ਦੇਖਦੇ ਆ ਆਪਾਂ ਪੰਜੀਰੀ ਕਦੋਂ ਆਉਂਦੀ ਆ, ਫਿਰ ਪਾਣੇ ਬਲੌਗ ਬਾਅਦ ਚ।
500 ਕਿਹਦੇ ਨਾਲ, 500 ਕਿਹਦੇ ਨਾਲ ਬਣਦਾ?
ਹਾਂਜੀ ਹਾਂਜੀ, ਚਲੋ ਠੀਕ।